ਸਾਹਿਬ, ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਕਿ Supreme Court ਦੇ ਵਿੱਚ ਸੁਣਵਾਈ ਹੋ ਚੁੱਕੀ ਹੈ, ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਲੈ ਕੇ। ਸੋ Supreme Court ਨੇ ਹੁਕਮ ਦੇ ਦਿੱਤੇ ਨੇ ਕਿ ਜਿਹੜਾ ਇਹ ਹਾਈਵੇ ਹੈ, ਇਹ ਕੋਈ ਪਾਰਕਿੰਗ ਦੀ ਜਗ੍ਹਾ ਨਹੀਂ ਹੈ। ਸੋ ਇਸ ਦੀ ਇੱਕ ਲੇਨ ਹੈ ਜਿਹੜੀ ਉਹ ਖੋਲ ਦਿੱਤੀ ਜਾਵੇ ਤਾਂ ਕਿ ਆਉਣ ਜਾਣ ਦੇ ਲਈ ਲੋਕਾਂ ਨੂੰ ਸੁਖਾਲਾ ਜਿਹੜਾ ਉਹ ਹੋ ਜਾਵੇ। ਸੋ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ Supreme Court ਦੇ ਵੱਲੋਂ ਤਾਂ ਕਿ ਐਂਬੂਲੈਂਸ, ਬਜ਼ੁਰਗ ਔਰਤਾਂ, ਵਿਦਿਆਰਥੀਆਂ ਨੂੰ ਲੈ ਕੇ ਜਿਹੜੀਆਂ ਸਮੱਸਿਆਵਾਂ ਰੋਜ਼ ਲੋਕਾਂ ਨੂੰ ਆਉਂਦੀਆਂ ਨੇ, ਉਹਨਾਂ ਸਮੱਸਿਆਵਾਂ ਤੋਂ ਨਿਜਾਤ ਹੈ ਜਿਹੜੀ ਮਿਲ ਸਕੇ। ਸੋ ਇਸ ਤੋਂ ਇਲਾਵਾ ਨਾਲ ਹੀ ਅੰਬਾਲਾ, ਮੋਹਾਲੀ ਤੇ ਪਟਿਆਲਾ ਦੇ ਐਸਪੀ ਨੂੰ ਮੀਟਿੰਗ ਕਰਕੇ ਕਿਹਾ ਗਿਆ ਹੈ ਕਿ ਫੈਸਲਾ ਕਰੋ, ਆਪਸ ਦੇ ਵਿੱਚ ਮਿਲ ਬੈਠ ਕੇ ਗੱਲ ਕਰੋ। ਹਰਿਆਣਾ ਤੇ ਪੰਜਾਬ ਦੇ ਪੁਲਿਸ ਅਧਿਕਾਰੀ ਤੇ ਕਿਸਾਨ ਜੇਕਰ ਬੈਠ ਕੇ ਆਪਸ ਦੇ ਵਿੱਚ ਗੱਲ ਕਰ ਲੈਂਦੇ ਨੇ ਤਾਂ ਅਗਲੀ ਸੁਣਵਾਈ ਦੀ ਵੀ ਲੋੜ ਨਹੀਂ ਪੈਣੀ, ਤੁਸੀਂ ਆਪਣੇ ਪੱਧਰ ਤੇ ਨਿਪਟਾ ਲਓ। ਸੋ ਵੈਸੇ 22 ਅਗਸਤ ਨੂੰ ਅਗਲੀ ਸੁਣਵਾਈ ਢਿੱਲੋਂ ਸਾਹਿਬ ਰੱਖ ਦਿੱਤੀ ਗਈ ਹੈ। ਆਪਣੇ ਨਾਲ ਬੂਟਾ ਸਿੰਘ ਕਿਸਾਨ ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬੂਟਾ ਜੀ, ਸਵਾਗਤ ਹੈ ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ, ਮਿਹਰਬਾਨੀ।
ਜੀ, ਜਿਸ ਤਰ੍ਹਾਂ Supreme Court ਨੇ ਕਹਿ ਦਿੱਤਾ ਹੈ ਕਿ ਜਿਹੜਾ ਇਹ ਹਾਈਵੇ ਖੋਲਿਆ ਜਾਵੇ ਕਿਉਂਕਿ ਇਹ ਪਾਰਕਿੰਗ ਦਾ ਸਥਾਨ ਨਹੀਂ ਹੈ, ਹਾਲਾਂਕਿ ਇੱਕ ਲੇਨ ਖੋਲਣ ਦੀ ਪਰਮਿਸ਼ਨ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਇਹ ਸਰਕਾਰ ਖੋਲੇ ਪਾਸ ਗੱਲ ਬਣੀ ਹੈ। Supreme Court ਨੇ ਇਹ ਕਹਿੰਦਾ, ਪਹਿਲਾਂ Supreme Court ਨੇ ਹੀ ਫੈਸਲਾ ਜਿਹੜਾ ਹਾਈ ਕੋਰਟ ਵਾਲਾ ਸੀ ਮੈਰਿਟਲ ਸਟੇਟੋ ਉਹ ਲੱਥਿਆ ਸੀਗਾ, ਉਹਨਾਂ ਨੇ ਚੱਲਿਆ ਸੀਗਾ ਹਨਾ।
ਜੀ
ਜੇ Supreme Court ਨੇ ਕਿਹਾ ਸੀ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਕਿ ਸਰਕਾਰ ਨੇ ਬੰਦ ਕੀਤਾ, ਸਰਕਾਰ ਖੋਲੇ। ਇੱਕ ਲਾਈਨ ਤੋਂ ਖੋਲਣ ਦੀ ਗੱਲ ਕਰਦੇ ਨੇ, ਸਾਰਾ ਖੋਲਣ, ਸਗੋਂ ਸਾਰਾ ਹੀ ਖੋਲਣਾ ਚਾਹੀਦਾ ਹੈ। ਕਿਸਾਨ ਨੇ ਬੰਦ ਤਾਂ ਕਰਿਆ ਨਹੀਂ, ਨਾ ਮਜ਼ਦੂਰ ਨੇ ਬੰਦ ਕਰਿਆ।
ਜੀ
ਕਿਸਾਨ ਤਾਂ ਬੈਠੇ ਨੇ, ਅੱਗੇ ਜਾ ਰਹੇ ਦਿੱਲੀ। ਸਰਕਾਰ ਨੇ ਅੱਗੇ ਜਿਹੜੀਆਂ ਕੰਧਾਂ ਦੀਵਾਰਾਂ ਖੜੀਆਂ ਕਰਕੇ ਉੱਥੇ ਉਹਨਾਂ ਨੂੰ ਰੋਕ ਲਿਆ। ਤੇ ਜੇ ਫੈਸਲਾ ਕੀਤਾ ਹੈ Supreme Court ਨੇ, ਅਸੀਂ ਉਹਦਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ ਇਸ ਫੈਸਲੇ ਦਾ। ਪਰ ਉਹਨਾਂ ਨੂੰ ਕਹਿੰਦੇ ਕਿ ਜਿਹੜੀ ਸਰਕਾਰ ਆ, ਹਰਿਆਣਾ ਸਰਕਾਰ ਤੇ ਦਬਾਅ ਬਣਾ ਕੇ ਕਹਿਣਾ ਚਾਹੀਦਾ ਕਿ ਫੈਸਲਾ ਜਿਹੜਾ ਇਹਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ ਤੇ ਸਾਰਾ ਰਸਤਾ ਖੋਲ੍ਹਿਆ ਜਾਵੇ, ਕਿਸਾਨਾਂ ਨੂੰ ਅੱਗੇ ਦਿੱਲੀ ਜਾਣ ਦਿੱਤਾ ਜਾਵੇ। ਜਦੋਂ ਕਿਸਾਨ ਦਿੱਲੀ ਜਾਣਾ ਚਾਹੁੰਦੇ ਨੇ ਆਪਣੀ ਰਾਜਧਾਨੀ ਦੇ ਵਿੱਚ, ਉਹਨਾਂ ਨੂੰ ਜਾਣ ਦਿੱਤਾ ਜਾਵੇ।
ਜੀ ਜੀ ਬੂਟਾ ਸਿੰਘ ਜੀ, ਜੇਕਰ ਖੁੱਲ ਜਾਂਦੀ ਹੈ, ਇੱਕ ਲੇਨ ਖੁੱਲਦੀ ਹੈ, ਤਾਂ ਫਿਰ ਤੁਹਾਡਾ ਅੱਗੇ ਦਾ ਪਲਾਨ ਕੀ ਹੋਏਗਾ? ਇੱਕ ਲੇਨ ਖੁੱਲਣ ਤੋਂ ਬਾਅਦ ਤੁਸੀਂ ਜਾਓਗੇ ਜਾਂ ਫਿਰ ਤੁਸੀਂ ਪੂਰਾ ਖੁੱਲਣ ਦਾ ਇੰਤਜ਼ਾਰ ਹੈ ਜਿਹੜਾ ਉਹ ਕਰੋਗੇ?
ਦੇਖੋ, ਉਹ ਤੇ ਕੋਈ ਗੱਲ ਨਹੀਂ, ਇਹ ਫੈਸਲਾ ਜਿਹੜਾ ਹੈ, ਜਿਹੜੇ ਇਹ ਬੈਠੇ ਨੇ ਗਰੁੱਪ ਇੱਥੇ ਸਾਡੇ ਵਾਲਾ, ਇਹ ਇੱਕ ਦੂਜਾ ਗਰੁੱਪ ਆ, ਸਾਡਾ ਐਸਕੇਐਮ ਵਾਲਾ ਗਰੁੱਪ ਹੈ।
ਜੀ
ਉਹ ਇਸ ਗਰੁੱਪ ਨੇ ਫੈਸਲਾ ਕਰਨਾ।
ਜੀ
ਉਹ ਕਿਸਾਨੀ ਮਸਲੇ ਸਾਡੇ ਇੱਕੋ ਹੀ ਨੇ, ਇਕੱਠੇ ਲੜਦੇ ਹਾਂ ਅਸੀਂ, ਠੀਕ ਹੈ ਨਾ। ਉਹ ਉਹਨਾਂ ਨੇ ਫੈਸਲਾ ਕਰਨਾ।
ਜੀ
ਡੱਲੇਵਾਲ ਸਾਹਿਬ ਜੀ ਨੇ, ਪੰਧੇਰ ਜੀ ਨੇ, ਹੋਰ ਗੁਰੂ ਨੇ, ਕਈ ਉਹਨਾਂ ਦੇ ਨਾਲ ਬੰਦੇ, ਮਨਜੀਤ ਰਾਏ ਜੀ ਨੇ, ਨਹਿਰੂ ਜੀ ਨੇ, ਉਹਨਾਂ ਨੇ ਲਿਖਣਾ ਕਿ ਅੱਗੇ ਜਾਣਾ ਜਾਂ ਕਿਵੇਂ ਕਰਨਾ।
ਜੀ
ਲੇਕਿਨ ਅਸੀਂ ਇਹ ਗੱਲ ਕਹਿੰਦੇ ਕਿ ਇਹ Supreme Court ਨੇ ਇਹ ਫੈਸਲਾ ਕੀਤਾ ਹੈ, ਵਧੀਆ ਕੀਤਾ, ਇਸ ਦਾ ਧੰਨਵਾਦ ਕਰਦੇ ਹਾਂ। ਲੇਕਿਨ ਉਹਨਾਂ ਨੂੰ ਇੱਕ ਨਾਲ ਦੀ ਨਾਲ ਇੱਕ ਆਦੇਸ਼ ਜਾਰੀ ਕਰਨਾ ਚਾਹੀਦਾ ਹੈ ਹਰਿਆਣਾ ਸਰਕਾਰ ਨੂੰ ਕਿ ਤੁਰੰਤ ਸਾਰਾ ਰਸਤਾ ਜਿਹੜਾ ਹੈ ਖੋਲ੍ਹਿਆ ਜਾਵੇ ਕਿ ਕਿਸੇ ਨੂੰ ਕੋਈ ਦਿੱਕਤ ਆਵੇ ਨਾ।
ਕਿਸਾਨਾਂ ਦਾ ਤੇ ਰੋਲ ਹੀ ਹੈ ਨਹੀਂ ਇਹਦੇ ਵਿੱਚ, ਕਿਸਾਨ ਤਾਂ ਦਿੱਲੀ ਜਾ ਰਹੇ ਸੀ, ਹਰਿਆਣਾ ਸਰਕਾਰ ਨੇ ਅੱਗੇ ਰੋਕਾਂ ਖੜੀਆਂ ਕਰਤੀਆਂ, ਉਹ ਉੱਥੇ ਬੈਠ ਗਏ।
ਜੀ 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 ਬੂਟਾ ਸਿੰਘ ਜੀ, ਸਾਡੇ ਸੀਨੀਅਰ ਐਡੀਟਰ ਨੇ ਜਸਪਾਲ ਸਿੰਘ ਢਿੱਲੋਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਆ।
ਇਹ ਚੱਕਰ ਹੈ।
ਜੀ ਢਿੱਲੋਂ ਸਾਹਿਬ।
ਬੂਟਾ ਸਿੰਘ ਜੀ, ਸਤਿ ਸ਼੍ਰੀ ਅਕਾਲ। ਸ਼ਾਦੀਪੁਰ ਸਾਹਿਬ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਕੀ ਹਾਲ ਚਾਲ ਹੈ?
ਤੁਸੀਂ ਦੱਸੋ। ਅੱਛਾ, ਇੱਕ ਇਹ ਗੱਲ ਦੱਸਿਓ ਹੁਣ, ਆਮ ਲੋਕਾਂ ਦੇ ਵਿੱਚ ਇੱਕ ਚਰਚਾ ਚੱਲ ਪਈ, ਸਰਦਾਰ ਬੂਟਾ ਸਿੰਘ ਤੁਸੀਂ ਤਾਂ ਦੱਸਤਾ ਤੁਸੀਂ SKM ਵਾਲੇ ਹੋ, ਜਿਹੜਾ ਰਾਜੇਵਾਲ ਸਾਹਿਬ, ਦਰਸ਼ਨਪਾਲ, ਉਗਰਾਹਾਂ ਸਾਹਿਬ, ਇਹ ਸਾਰੇ ਇਕੱਠੇ ਨੇ, ਇਹ ਦੂਜੇ ਪਾਸੇ ਨੇ।
ਬਸ ਠੀਕ ਹੈ। ਹੂੰ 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 ਹੂੰ
ਲੋਕਾਂ ਦੇ ਵਿੱਚ ਇੱਕ ਭੁਲੇਖਾ ਹੈ ਵੀ ਜਦੋਂ ਮੰਗਾਂ ਤਾਂ ਇੱਕੋ ਹੀ ਨੇ, ਤੁਹਾਡਾ ਚਾਰਟ ਵੀ ਮੰਗਾਂ ਦਾ ਉਹੀ ਹੈ, ਇਹਨਾਂ ਦਾ ਵੀ ਉਹੀ ਹੈ, ਫਿਰ ਇਹ ਵਖਰੇਵਾਂ ਕਿਉਂ ਹੈ?
ਜੀ, ਉਹੀ ਹੈ।
ਕਿਸਾਨ ਜਥੇਬੰਦੀਆਂ ਆਪਣੇ ਵਿੱਚ ਏਕਾ ਕਿਉਂ ਨਹੀਂ ਕਰਦੀਆਂ ਤੇ ਅੱਡ ਅੱਡ ਕਿਉਂ ਤੁਰਦੇ ਨੇ? ਖਿੰਡੀ ਹੋਈ ਸ਼ਕਤੀ ਕਿਸੇ ਪਾਸੇ ਨਹੀਂ ਲੱਗਦੀ, ਪਰ ਜੇ ਇਕੱਠੇ ਹੋਣ ਤਾਂ ਛੇਤੀ ਇਹ ਮੋਰਚਾ ਫਤਿਹ ਕਰ ਲੈਂਦੇ ਜਿਵੇਂ ਪਹਿਲਾਂ ਕੀਤਾ।
ਢਿੱਲੋਂ ਸਾਹਿਬ 2 ਮਿੰਟ ਹੈਗੇ ਨਾ ਤੁਹਾਡੇ ਕੋਲ?
ਹਾਂਜੀ ਹੈਗੇ ਜੀ।
ਗੱਲ ਸੁਣੋਗੇ ਨਾ। ਇਹ ਢਿੱਲੋਂ ਸਾਹਿਬ ਜਦੋਂ 20 ਚ ਕਾਨੂੰਨ ਆਏ ਸੀਗੇ ਨਾ 2020 ਚ, ਤੇ ਜਦੋਂ ਇਹਨਾਂ ਨੂੰ ਇਕੱਠੇ ਕਰਨ ਲੱਗੇ ਸਾਨੂੰ ਵੀ ਪਤਾ ਲੱਗਿਆ ਵੀ ਕਾਲੇ ਕਾਨੂੰਨ ਆ ਗਏ ਮਾੜੇ ਨੇ, ਤੇ ਇਹਨਾਂ ਨੂੰ ਇਕੱਠਿਆਂ ਕਰਨ ਵਾਸਤੇ ਸਭ ਤੋਂ ਪਹਿਲਾਂ ਬੂਟਾ ਸਿੰਘ ਸ਼ਾਦੀਪੁਰ ਤੋਂ ਚੱਲਿਆ ਸੀਗਾ ਜੀ ਪਟਿਆਲੇ ਤੋਂ। ਔਰ ਤੁਹਾਡਾ ਜਿਹੜਾ ਸੀਨੀਅਰ ਪੱਤਰਕਾਰ ਹੈ ਖੰਨੇ ਤੋਂ ਹਰਜਿੰਦਰ ਲਾਲ, ਉਹਨਾਂ ਨਾਲ ਮੇਰੀ ਆਮ ਗੱਲ ਚੱਲ ਰਹੀ ਹੁੰਦੀ ਸੀ ਇਸ ਚੀਜ਼ ਦੇ ਉੱਤੇ, ਉਹਨਾਂ ਨੂੰ ਬੇਸ਼ੱਕ ਪੁੱਛ ਲਿਓ।
ਹੂੰ ਜੀ ਜੀ।
ਤੇ ਉਹ ਕਹਿਣ ਵੀ ਕਾਨੂੰਨ ਸ਼ਾਇਦ ਵਾਪਸ ਨਾ ਹੋਣ, ਜੇ ਤੁਹਾਡੇ ਮਨ ਵਿੱਚ ਇਹ ਗੱਲ ਹੈਗੀ ਹੈ ਵੀ ਮੈਂ ਇਕੱਠੇ ਕਰਨਾ ਚਾਹੁੰਦਾ ਤੇ ਯਤਨ ਕਰਨਾ ਤੇ ਬਹੁਤ ਵਧੀਆ ਗੱਲ ਹੈ, ਤੁਸੀਂ ਕਰੋ ਤੇ ਟਰਾਈ ਕਰੋ, ਜੋ ਆਪਣਾ ਜ਼ੋਰ ਲਾਉਣਾ ਚਾਹੀਦਾ ਜ਼ੋਰ ਅਜ਼ਮਾਈ ਕਰਨੀ ਚਾਹੀਦੀ ਹੈ। ਮੈਂ 4 ਅਗਸਤ 2020 ਨੂੰ ਪੁਨਰੇਟ ਤੋਂ 60-70 ਬੰਦੇ ਲੈ ਕੇ ਚੱਲਿਆ ਤੇ ਅਸੀਂ ਲੱਖੋਵਾਲ ਦੇ ਗਏ। ਲੱਖੋਵਾਲ ਨੇ ਸਾਨੂੰ ਰਿਜੈਕਟ ਕੀਤਾ। ਉਹਨਾਂ ਆਪਣੀ ਇੱਕ ਡਾਇਰੀ ਛਾਪੀ, ਉਹਦੇ ਵਿੱਚ ਹੀ ਲਿਖਿਆ ਇਹ, ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਹੀ ਲਿਖਿਆ ਕਿ ਇਹ ਇਕੱਠ ਕਿਵੇਂ ਹੋਇਆ।
ਹੂੰ ਹੂੰ
ਪੱਤਰਕਾਰ ਪੁੱਛ ਲੈਂਦੇ ਨੇ ਜਿਵੇਂ ਤੁਸੀਂ ਸਵਾਲ ਕਰਦੇ ਹੋ ਵੀ ਜਥੇਬੰਦੀਆਂ ਤਾਂ ਇਕੱਠੀਆਂ ਨਹੀਂ ਹੁੰਦੀਆਂ, ਕਿਵੇਂ ਹੋ ਗਿਆ ਏਡਾ ਵੱਡਾ ਇਕੱਠ? ਉਹਨਾਂ ਨੇ ਗੱਲ ਕਹੀ ਕਿ ਬੂਟਾ ਸਿੰਘ ਸ਼ਾਦੀਪੁਰ ਇਕੱਠ ਕਰਨ ਵਾਸਤੇ ਸਾਡੇ ਕੋਲ ਪਹੁੰਚੇ, ਅਸੀਂ ਉਹਨਾਂ ਨੂੰ ਹਾਮੀ ਭਰੀ ਤੇ ਉਹ ਅੱਗੇ ਚੱਲੇ ਤੇ ਹੌਲੀ ਹੌਲੀ ਇਹ ਇਕੱਠ ਜਿਹੜਾ ਹੋ ਗਿਆ।
ਹੂੰ
ਮੈਂ ਇਹ ਹੁਣ ਵੀ ਇਹਦੇ 'ਚ ਬੜਾ ਰੋਲ ਅਦਾ ਕੀਤਾ ਸੀ, ਵੱਡੇ ਪੱਧਰ ਤੇ ਇਹ ਯਤਨ ਕੀਤਾ। ਡੱਲੇਵਾਲ ਜੀ ਨੂੰ ਮੈਂ ਕਿਹਾ, ਮੈਂ ਡੱਲੇਵਾਲ ਜੀ ਸਾਡੀ ਇੱਕ ਕਮੇਟੀਆਂ ਬਣੀਆਂ ਸੀ ਤਿੰਨ, ਡੱਲੇਵਾਲ ਨੂੰ ਗੱਲ ਕਰਨ ਵਾਸਤੇ ਮੈਂ ਉਹਦੇ ਵਿੱਚ ਸੀਗਾ ਉਸ ਕਮੇਟੀ 'ਚ, ਪਰ ਡੱਲੇਵਾਲ ਨੇ ਸਾਨੂੰ ਰਸਤਾ ਹੀ ਨਹੀਂ ਦਿੱਤਾ, ਟਾਈਮ ਹੀ ਨਹੀਂ ਦਿੱਤਾ।
ਜੀ ਜੀ
ਫਿਰ ਇਹਨਾਂ ਨੂੰ ਮੈਂ ਇੱਕ ਹੋਰ ਗੱਲ ਕਹੀ, ਜਦੋਂ ਉਹਨਾਂ ਨੇ ਅਨਾਉਂਸ ਕਰਤਾ 13 ਫਰਵਰੀ ਦਾ, ਮੈਂ ਕਿਹਾ ਡੱਲੇਵਾਲ ਜੀ ਤੁਸੀਂ ਇੱਕ ਹੋਰ ਛੋਟਾ ਜਿਹਾ ਕੰਮ ਕਰ ਦਿਓ, ਇੱਕ ਵੀਡੀਓ ਬਣਾ ਕੇ ਪੰਜ ਚਾਰ ਆਗੂ ਜਿਹੜੇ ਤੁਸੀਂ ਪਾ ਦਿਓ ਵੀ ਸਾਡੇ ਤੋਂ ਤਾਂ ਭਾਵੇਂ ਗਲਤੀ ਸਮਝੋ ਚਾਹੇ ਕਾਹਲੀ ਸਮਝੋ, ਅਸੀਂ ਐਲਾਨ ਕਰ ਦਿੱਤਾ ਹੈ ਤੇ ਤੁਸੀਂ ਸਾਰੇ ਆਓ ਸਾਡੇ ਨਾਲ, ਆਪਾਂ ਰਲ ਕੇ ਲੜੀਏ। ਫਿਰ ਵੀ ਮੈਂ ਅਸੀਂ ਯਤਨ ਕਰਾਂਗੇ, ਪਰ ਨਹੀਂ ਇਹਨਾਂ ਨੇ ਕੁਝ ਵੀ ਨਹੀਂ ਕੀਤਾ।
ਜੀ
ਉਹ ਉਹਨਾਂ ਨੂੰ ਮੈਂ ਪੁੱਛਿਆ ਜਦੋਂ ਵੀ ਤੁਸੀਂ ਗਲਤੀ ਕਰ ਲਈ, ਕਹਿੰਦੇ ਕਿਉਂ, ਪੰਜਾਬ ਸਾਰਾ ਸਾਡੇ ਨਾਲ ਹੈ। ਅਸਲ 'ਚ ਇਹ ਗਰੁੱਪ ਨੇ ਗਲਤੀ ਕੀਤੀ ਹੈ, ਅਸੀਂ ਇਕੱਠੇ ਕਰਦੇ ਰਹੇ। SKM ਵਾਲੇ ਇਹਨਾਂ ਨੇ ਬਰਨਾਲੇ ਬਹੁਤ ਵੱਡੀ ਗਲਤੀ ਕਰ ਲਈ, ਬਹੁਤ ਵੱਡਾ ਇਕੱਠ ਸੀ ਇਹਨਾਂ ਦਾ, ਉੱਥੇ ਲੋਕਾਂ ਤੋਂ ਹੱਥ ਖੜੇ ਕਰਾ ਲਏ। ਭਾਈ ਦੱਸੋ ਉਹ ਦੂਜਾ ਗਰੁੱਪ ਹੈ ਜਿਹੜਾ ਉਹਨਾਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ? ਹੁਣ ਆਪਣੇ ਬੰਦੇ ਅੱਗੇ ਹੁੰਦੇ ਨੇ, ਤੁਸੀਂ ਤਾਂ ਬੜਾ ਜਾਣਦੇ ਹੋ, ਉਹਨਾਂ ਨੇ ਅੱਗੋਂ ਕਹਿਤਾ ਵੀ ਨਹੀਂ ਲੈ ਕੇ ਜਾਣਾ ਚਾਹੀਦਾ, ਨਹੀਂ ਲੈ ਕੇ, ਸਾਰੀ ਦੁਨੀਆ ਨੇ ਕਹਿਤਾ ਵੀ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ।
ਜੀ
ਮਤਲਬ ਇਹੋ ਜਿਹੇ ਫੈਸਲੇ ਲੋਕਾਂ ਤੋਂ ਕਰਾ ਕੇ ਤੁਰੇ ਜਿਹੜੇ ਇਹਦੇ ਵਿੱਚ ਅੜਿੱਕਾ ਬਣ ਗਏ।
ਮੰਗਾਂ ਉਹੀ ਨੇ। ਅਸੀਂ ਇਸ ਗੱਲ ਦੇ ਵਿੱਚ ਬੜੇ ਨਿਰਾਸ਼ ਹਾਂ ਵੀ ਜੇ ਅਸੀਂ ਇਕੱਠੇ ਹੁੰਦੇ ਅਸੀਂ ਦਿੱਲੀ ਹੋਣਾ ਸੀ, ਹੁਣ ਨੂੰ ਸ਼ਾਇਦ ਕੋਈ ਨਾ ਕੋਈ ਆਪਾਂ ਲੈ ਪੈਂਦੇ, ਲੈ ਡਿੱਗਦੇ, ਜਿਵੇਂ ਪਹਿਲਾਂ ਗਏ ਸੀ ਦਿੱਲੀ। ਇਹਦੇ ਸਾਡੇ ਤੇ ਵੀ ਚਿੱਕੜ ਸੁੱਟਿਆ ਜਾ ਰਿਹਾ ਜੀ, ਸਾਰਿਆਂ ਤੇ ਸੁੱਟਿਆ ਜਾ ਰਿਹਾ, ਔਰ ਸਾਰੇ ਅਸੀਂ ਇਹਦੇ ਵਿੱਚ ਇਸ ਗੁਨਾਹ ਦੇ ਵਿੱਚ ਭਾਗੀਦਾਰ ਆ ਸਾਰੇ ਪਰ ਰੋਲ ਤੇ ਅਸੀਂ ਪੂਰਾ ਅਦਾ ਕੀਤਾ ਸੀਗਾ ਪਹਿਲਾਂ ਵੀ, ਇਹਦੇ ਵਿੱਚ ਵੀ, ਪਰ ਮੰਨੀ ਨਹੀਂ ਗਈ।
ਜੀ। ਜੀ, ਬਹੁਤ ਬਹੁਤ ਧੰਨਵਾਦ ਸ਼ਾਦੀਪੁਰ ਜੀ।
ਹੋਰ ਢਿੱਲੋਂ ਸਾਹਿਬ?
ਬਿਲਕੁਲ ਠੀਕ ਜੀ, ਹਾਂਜੀ। ਦੇਖੋ, ਸ਼ਾਦੀਪੁਰ ਸਾਹਿਬ ਨੇ ਵੀ ਇਹੀ ਗੱਲ ਕਹੀ ਹੈ ਕਿ ਅਸੀਂ ਬਹੁਤ ਯਤਨ ਕੀਤੇ ਸੀ, ਇਕੱਠੇ ਕਰਨ ਦੇ ਯਤਨ ਕੀਤੇ ਸੀ। ਕੁਝ ਧੜੇ ਐਸ ਕਿਸਮ ਦੇ ਹੈ ਜਿਹੜੇ ਨਹੀਂ ਹੁੰਦੇ। ਇੱਕ ਧੜਾ ਦੀ ਗੱਲਬਾਤ ਮੈਂ ਸੁਣ ਰਿਹਾ ਸੀ, ਉਹ ਕਹਿੰਦੇ ਵੀ ਇਹਨਾਂ ਨੂੰ ਸਰਕਾਰ ਦੀ ਸ਼ਹਿ ਹੈ। ਕੋਈ ਇਹ ਵੀ ਦੋਸ਼ ਲਾਈ ਜਾਂਦੇ ਹੈ ਕਿ ਜਦੋਂ ਇਹ ਉੱਥੇ ਦਿੱਲੀ 'ਚ ਵਿੱਚ ਬੈਠੇ ਸਨ, 26 ਜਨਵਰੀ ਨੂੰ ਲਾਲ ਕਿਲੇ ਵੱਲ ਮੋੜਨ ਵਾਲੇ ਕਥਿਤ ਇਹੋ ਹੀ ਸੀ, ਉੱਥੇ ਵੀ ਇਹ ਵਖਰੇਵੇਂ ਦੇ ਉੱਤੇ ਹੀ ਸੀਗੇ, ਸਾਰਿਆਂ ਦੇ ਨਾਲ ਨਹੀਂ ਚੱਲੇ ਸੀ। ਸੋ ਜਦੋਂ ਤੁਹਾਡੀ ਮੰਜ਼ਿਲ ਇੱਕ ਹੈ ਦੋਸਤੋ, ਫਿਰ ਅੱਡ ਅੱਡ ਕਿਉਂ ਚੱਲਦੇ ਹੋ? ਸਵਾਲ ਤਾਂ ਇਹ ਲੋਕ ਤੁਹਾਨੂੰ ਕਰਨਗੇ। ਉਹ ਹਰ ਬੰਦਾ ਆਪਣੇ ਆਪ ਨੂੰ ਸੱਚਾ ਕਹੀ ਜਾਂਦਾ, ਦੂਜੇ ਨੂੰ ਝੂਠਾ। ਇਹ ਤਾਂ ਲੋਕਾਂ ਨੇ ਦੱਸਣਾ ਕਿ ਕੌਣ ਸੱਚਾ ਕੌਣ ਝੂਠਾ। ਪਰ ਚੰਗਾ ਹੋਵੇਗਾ ਜੇ ਤੁਹਾਡੇ 'ਚ ਏਕਤਾ ਹੋ ਜਾਵੇ, ਏਕਤਾ 'ਚ ਬਲ ਹੁੰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।